ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਗਹਿਲੇਵਾਲ, ਜ਼ਿਲ੍ਹਾ ਲੁਧਿਆਣਾ, ਤੇ ਆਪਣੇ ਨਾਲ ਮੌਜੂਦ ਨੇ ਸਰਦਾਰ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਕਿ ਆਪਾਂ ਬਾਜਰੇ ਦੇ ਖੇਤ ਵਿੱਚ ਖੜੇ ਆ। ਬਹੁਤ ਹੀ ਸੋਹਣਾ ਬਾਜਰਾ ਖੜਾ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਇਹਨਾਂ ਨੇ ਕਿਹੜੀ ਕੰਪਨੀ ਦਾ ਜਿਹੜਾ ਬਾਜਰਾ ਉਹ ਲਗਾਇਆ ਹੋਇਆ ਆ। ਸਤਿ ਸ੍ਰੀ ਅਕਾਲ ਮਨਪ੍ਰੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਜੀ ਵੀਰ ਜੀ, ਇਹ ਕਿਹੜੀ ਕੰਪਨੀ ਦਾ ਬਾਜਰੇ ਦਾ ਬੀਜ ਤੁਸੀਂ ਲਗਾਇਆ ਹੋਇਆ?
ਵੀਰ ਜੀ, ਇਹ ਸਟਾਰ ਕੰਪਨੀ ਦਾ 191 ਬੀਜ ਲਗਾਇਆ ਹੋਇਆ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਬੀਜ ਲਗਾਉਂਦਿਆਂ ਨੂੰ ਜੀ?
ਤਕਰੀਬਨ ਭਾਜੀ 2 ਸਾਲ ਤਾਂ ਹੋ ਗਏ ਜੀ।
ਅੱਛਾ, ਇਹਦੇ ਵਿੱਚ ਕੋਈ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਭਾਈ, ਡਿੱਗਣ ਦੀ ਕੋਈ ਸਮੱਸਿਆ ਨਹੀਂ ਹੈਗਾ, ਤੁਹਾਡੇ ਸਾਹਮਣੇ ਵਧੀਆ ਖੜਾ ਜੀ।
ਠੀਕ ਹੈ ਜੀ। ਤੇ ਇਹਦਾ ਜਿਹੜਾ ਪ੍ਰਤੀ ਏਕੜ ਆ, ਕਿੰਨਾ ਕੁ ਝਾੜ ਆ ਜਾਂਦਾ ਜੀ?
14 ਤੋਂ ਲੈ ਕੇ 16 ਕੁਇੰਟਲ ਪਰ ਏਕੜ ਦਾ ਆ ਜਾਂਦਾ ਜੀ।
ਤੇ ਇਹਦਾ ਕੱਦ ਕਿੰਨਾ ਹੁੰਦਾ ਜੀ ਲਗਭਗ?
ਇਹ ਲਗਭਗ ਇਹ 8 ਤੋਂ 9 ਫੁੱਟ ਹੋ ਜਾਂਦਾ ਜੀ।
8 ਤੋਂ ਲੈ ਕੇ 9 ਫੁੱਟ।
ਹਾਂਜੀ, ਬਿਲਕੁਲ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਤੁਸੀਂ ਦੱਸੋ, ਇਹਨੂੰ ਕਿੰਨੇ ਪਾਣੀ ਲਗਾਏ ਆ ਹੁਣ ਤੱਕ?
ਇਹਨੂੰ ਤਕਰੀਬਨ ਦੋ ਪਾਣੀ ਲਗਾਏ ਜੀ ਆਪਾਂ ਨੇ।
ਠੀਕ ਹੈ ਜੀ, ਜਾਣੀ ਛੇਤੀ ਪੱਕ ਕੇ ਤਿਆਰ ਹੋ ਜਾਂਦਾ ਵਾ।
ਛੇਤੀ ਪੱਕ ਕੇ ਤਿਆਰ ਹੁੰਦਾ, ਹਾਂਜੀ ਬਿਲਕੁਲ।
ਇਹਦਾ ਪ੍ਰਤੀ ਏਕੜ ਕਿੰਨਾ ਬੀਜ ਪਾਇਆ ਤੁਸੀਂ?
ਇਹ ਪ੍ਰਤੀ ਏਕੜ 2 ਕਿਲੋ ਪਾਏ ਜੀ ਆਪਾਂ ਨੇ ਇੱਕ।
2 ਕਿਲੋ।
2 ਕਿਲੋ।
ਅੱਛਾ ਜੀ, ਇਸ ਤੋਂ ਇਲਾਵਾ ਇਹਦੀ ਕੋਈ ਹੋਰ ਵਿਸ਼ੇਸ਼ਤਾ ਵੈਰਾਈਟੀ ਦੀ?
ਭਾਜੀ, ਇਹ ਸਿੱਟਾ ਲੰਬਾ ਹੁੰਦਾ ਤੇ ਮੋਟਾ ਹੁੰਦਾ ਜੀ ਇਹ।
ਅੱਛਾ ਜੀ, ਇਸ ਦੇ ਸਿੱਟੇ ਦੀ ਲੰਬਾਈ ਲਗਭਗ ਕਿੰਨੀ ਕੁ ਹੁੰਦੀ ਹੈ ਜੀ?
ਭਾਜੀ, ਇਹ ਬਾਜਰੇ ਦੀ ਸਿੱਟੇ ਦੀ ਲੰਬਾਈ ਲਗਭਗ 1 ਫੁੱਟ ਤੋਂ ਲੈ ਕੇ 1.25 ਫੁੱਟ ਤੱਕ ਹੁੰਦੀ ਹੈ ਜੀ। ਬਾਕੀ ਇਹਦਾ ਸਿੱਟਾ ਪੂਰਾ ਗੁੰਦਵਾ ਹੁੰਦਾ ਹੈ ਜੀ, ਤੇ ਇਸ ਕਰਕੇ ਜਿਸ ਕਰਕੇ ਨਾ ਪੰਛੀ ਇਹਦੇ ਵਿੱਚ ਚੁੰਝ ਨਹੀਂ ਮਾਰ ਸਕਦੇ ਜੀ।
ਠੀਕ ਹੈ ਜੀ। ਇਸ ਵਾਰ ਤੁਸੀਂ ਕਿੰਨੇ ਏਕੜ ਵਿੱਚ ਬਾਜਰਾ ਲਗਾਇਆ ਹੋਇਆ ਜੀ ਇਹ?
ਇਸ ਵਾਰ ਭਾਜੀ ਆਪਾਂ 2 ਏਕੜ ਤੇ ਲਗਾਇਆ ਹੋਇਆ ਜੀ, ਤੇ ਬਾਕੀ ਆਪਾਂ ਅਗਲੀ ਵਾਰ ਹੋਰ ਵੀ ਲਾਵਾਂਗੇ ਆਪਾਂ ਜੀ।
ਹੋਰ ਰਕਬਾ ਵਧਾਓਗੇ ਤੁਸੀਂ ਜਾਣੀ?
ਹਾਂਜੀ, ਰਕਬਾ ਵਧਾਵਾਂਗੇ ਆਪਾਂ ਜੀ।
ਠੀਕ ਹੈ ਜੀ। ਤੇ ਬਾਕੀ ਤੁਸੀਂ ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਇਸ ਵੈਰਾਈਟੀ ਬਾਰੇ?
ਭਾਜੀ, ਆਪਾਂ ਇਹੀ ਵੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਭਾਜੀ, ਸਟਾਰ ਕੰਪਨੀ ਦਾ 191 ਬੀਜ ਲਗਾਓ ਤੇ ਵੱਧ ਤੋਂ ਵੱਧ ਮੋਟਾ ਮੁਨਾਫਾ ਕਮਾਓ ਜੀ।
ਚੰਗਾ ਜੀ, ਧੰਨਵਾਦ।
Okay sir, thank you.